ਦੇਖੋ ਅੱਜ ਬਹੁਤ ਹੀ ਵੱਡਾ ਆਮ ਆਦਮੀ ਪਾਰਟੀ ਦੇ ਸਾਡੇ ਮਾਨਯੋਗ ਅਰਵਿੰਦ ਕੇਂਦਰੀਵਾਲ ਜੀ ਆਮ ਆਦਮੀ ਪਾਰਟੀ ਦੇ ਕਨਵੀਨਰ ਦਿੱਲੀ ਦੇ ਮੁੱਖ ਮੰਤਰੀ ਜਿਹੜੇ ਕਿ ਪਿਛਲੇ ਕਾਫੀ ਸਮੇਂ ਤੋਂ ਭਾਜਪਾ ਦੀ ਕੋਜੀ ਸ਼ਰਾਰਤ ਕਰਕੇ ਝੂਠੇ ਕੇਸ ਪਾ ਕੇ ਜਿਹੜਾ ਸੀਗਾ ਉਹਨਾਂ ਨੂੰ ਅੰਦਰ ਜਿਹੜਾ ਸੀ ਉਹ ਡੱਕਿਆ ਸੀਗਾ ਕਦੇ ਈਡੀ ਦੇ ਰਾਹੀਂ ਤੇ ਕਦੇ ਸੀਬੀਆਈ ਦੇ ਰਾਹੀਂ ਔਰ ਅੱਜ ਮੈਂ ਕਹਿੰਦਾ ਵੇ ਸਮੁੱਚੇ ਭਾਰਤ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਆ ਹੱਕ ਤੇ ਸੱਚ ਦੀ ਜਿੱਤ ਹੋਈ ਹੈ ਬਹੁਤ ਹੀ ਕੋਝੀਆਂ ਹਰਕਤਾਂ ਦੇ ਰਾ ਵੱਖ-ਵੱਖ ਰੂਪਾਂ ਦੇ ਵਿੱਚ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਹ ਜਿਹੜੀ ਸੁਪਰੀਮ ਕੋਰਟ ਹੈ ਜਿਹੜੀ ਨਿਆਂਪਾਲਿਕਾ ਸਭ ਤੋਂ ਉੱਤੇ ਸਰਵੋੱਚ ਆ ਉਹ ਪੂਰਾ ਨਿਆਂ ਕਰਦੀ ਹੈਗੀ ਆ ਉਹਨਾਂ ਨੇ ਅੱਜ ਸਾਡੇ ਸੁਪਰੀਮੋ ਨੂੰ ਜਿਹੜੀ ਹੈ ਜ਼ਮਾਨਤ ਦਿੱਤੀ ਹੈਗੀ ਆ ਇੱਥੋਂ ਪਤਾ ਲੱਗਦਾ ਕਿ ਹੱਕ ਤੇ ਸੱਚ ਦੀ ਜਿੱਤ ਹੁੰਦੀ ਹੈਗੀ ਆ ਲੋਕ ਜਿਹੜੇ ਅੱਜ ਖੁਸ਼ੀਆਂ ਮਨਾ ਰਹੇ ਨੇ ਅੱਜ ਤੁਹਾਡੇ ਸਾਹਮਣੇ ਅਸੀਂ ਵੀ ਅੱਜ ਪਾਰਟੀ ਦੇ ਮੁੱਖ ਦਫ਼ਤਰ ਦੇ ਵਿੱਚੋਂ ਤੁਹਾਡਾ ਸੇਵਾਦਾਰ ਹੋਣ ਦੇ ਨਾਤੇ ਸਾਡੇ ਸਾਰੇ ਬਲੋਕ ਪ੍ਰਧਾਨ ਸਾਡੇ ਜਿੰਨੇ ਵੀ ਆਗੂ ਸਹਿਬਾਨ ਲੀਡਰ ਸਹਿਬਾਨ ਜਿਹੜੇ ਆਮ ਆਦਮੀ ਪਾਰਟੀ ਦੇ ਆ ਉਹ ਇੱਥੇ ਇਕੱਤਰਤ ਹੋਏ ਆ ਔਰ ਇਕੱਤਰਤ ਹੋ ਕੇ ਉਹਨਾਂ ਨੇ ਖੁਸ਼ੀ ਜ਼ਾਹਰ ਕੀਤੀ ਆ ਔਰ ਲੱਡੂ ਬੰਡੇ ਆ ਬੱਚਿਆਂ ਨੂੰ ਖਵਾਏ ਆ ਇੱਥੇ ਸਾਰਿਆਂ ਨੇ ਖੁਸ਼ੀ ਜਿਹੜੀ ਹੈ ਸਾਂਝੀ ਕੀਤੀ ਹੈ ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆ ਮਾਨਯੋਗ ਕੋਰਟ ਦਾ ਜਿਹੜਾ ਹੈ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆ ਔਰ ਆਸ ਆ ਕਿ ਕੋਰਟ ਆ ਜਿਹੜੀਆਂ ਹਨ ਸੁਪਰੀਮ ਕੋਰਟ ਹਾਈ ਕੋਰਟ ਸਾਰੇ ਜਿਹੜੇ ਹੈਗੇ ਆ ਬਹੁਤ ਹੀ ਵਧੀਆ ਜਿਹੜੀ ਹੈ ਜਜਮੈਂਟ ਦਿੰਦੇ ਆ ਔਰ ਜਿਹੜੀ ਅੱਜ ਸਾਡੇ ਕਨਵੀਨਰ ਸਾਹਿਬ ਨੂੰ ਜ਼ਮਾਨਤ ਹੋਈ ਆ ਉਹ ਹੱਕ ਤੇ ਸੱਚ ਦੀ ਜਿੱਤ ਹੋਈ ਆ ਬਹੁਤ ਬਹੁਤ ਧੰਨਵਾਦ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप